ਕਦੇ ਸਰ ਕੋਈ ਇਹ ਹੋਇਆ, ਮੰਨ ਲਓ ਬੱਚ- ਅ, ਕਿਸੇ ਬੰਦੇ ਨੇ ਬੱਚੇ ਨੂੰ ਗੋਦ ਦੇਤਾ ਕਿਸੇ ਨੂੰ, ਜਿਹੜੇ ਬੰਦੇ ਨੇ ਗੋਦ ਦਿੱਤਾ ਦੋਨਾਂ ਨੇ, ਮੀਆਂ ਬੀਵੀ ਨੇ, ਤੇ ਉਹ ਮੰਨ ਲਓ ਪੰਜ ਦਸ ਸਾਲ ਬਾਅਦ ਉਹ ਤੇ ਕੇਸ ਕਰ ਦੇਣਾ ਵੀ?
ਹਾਂਜੀ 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 ਨਾ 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 ਨਾ, ਉਹ ਜਦੋਂ ਜੇ ਤਾਂ ਤੁਸੀਂ ਗੋਦਨਾਮਾ ਅਦਾਲਤ ਰਾਹੀਂ ਕਰਾ ਲਿਆ, ਫੇਰ ਨਹੀਂ ਤੁਸੀਂ ਵਾਪਸ ਲੈ ਸਕਦੇ।
ਹਾਂਜੀ।
ਅੱਛਾ, ਉਹਦਾ ਆਪਦੇ ਬਾਪ ਦੀ ਜਾਇਦਾਦ 'ਚ, ਮਾਂ-ਬਾਪ ਦੀ ਜਾਇਦਾਦ 'ਚ ਹੱਕ ਵੀ ਨਹੀਂ ਰਹਿੰਦਾ ਹੈ ਬੰਦੇ ਦਾ, ਬੱਚੇ ਦਾ।
ਅੱਛਾ, ਜਦੋਂ ਆਪਾਂ ਮਾਂ, ਹਾਂਜੀ,
ਜਿਹੜਾ ਜਿਹੜਾ ਗੋਦ ਦੇਤੇ ਹੈ ਨਾ, ਜਿਹੜੇ ਮਾਂ-ਬਾਪ ਨੇ ਗੋਦ ਦੇਤੇ ਆ, ਉਹ ਬੱਚੇ ਦਾ ਉੱਥੇ ਹੱਕ ਵੀ ਨਹੀਂ ਹੈ। ਜਿਹਨੇ ਗੋਦ ਲੈ ਲਿਆ, ਉੱਥੇ ਜਾ ਕੇ ਉਹਦਾ ਹੱਕ ਪੈਦਾ ਹੋ ਜਾਣਾ ਜੀ।
ਅੱਛਾ, ਠੀਕ, ਉਹ ਘਾਟਾ ਵਾਧਾ ਉਹ ਜਿੱਦਾਂ ਦਾ ਵੀ ਹੈ।
ਹਾਂ, ਉਹ ਬਾਪ ਦੇ ਜਿਹੜੇ ਨੇ ਗੋਦ ਲਿਆ, ਉਹਦੀ ਜਾਇਦਾਦ 'ਚੋਂ ਹਿੱਸਾ ਲੈ ਸਕਦਾ, ਜਿੱਥੇ ਉਹ ਪੈਦਾ ਹੋਇਆ ਸੀ ਉੱਥੋਂ ਹਿੱਸਾ ਨਹੀਂ ਲੈ ਸਕਦਾ ਉਹ, ਉੱਥੋਂ ਉਹਦਾ ਹਿੱਸਾ ਖਤਮ ਹੋ ਜਾਣਾ ਜਦੋਂ ਗੋਦਨਾਮਾ ਹੋ ਗਿਆ ਜੀ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਜ਼ੁਬਾਨੀ ਗੋਦਨਾਮਾ ਕਈ ਵਾਰੀ ਕਰ ਲੈਂਦੇ ਆਪਾਂ, ਉੱਥੇ ਨਹੀਂ ਇਹ ਲਾਗੂ ਹੁੰਦਾ ਹੈ।
ਹਾਂ, ਜਿਵੇਂ ਪਿੰਡਾਂ 'ਚ ਲਿਖ ਲਿਆ ਚਾਰ ਬੰਦਿਆਂ 'ਚ ਆਪਾਂ ਨੇ ਇਕੱਠੇ ਹੋ ਗਏ।
ਹਾਂ ਹਾਂ ਹਾਂ, ਉਹ ਉਹ ਨਹੀਂ ਲਾਗੂ ਹੁੰਦਾ। ਗੋਦਨਾਮਾ ਅਦਾਲਤੀ ਤੌਰ ਤੇ ਹੋਣਾ ਚਾਹੀਦਾ।
ਤੇ ਜਿਵੇਂ ਤੁਹਾਡੀ ਇੱਕ ਡਿਮਾਂਡ ਸੀ ਵੀ ਜਿੱਥੇ ਤੁਸੀਂ ਸਵਾਲਾਂ ਦੇ ਜਵਾਬ ਦੇ ਰਹੇ ਹੋ ਤੇ ਸਾਨੂੰ ਇੱਕ ਟੌਪਿਕ ਵਾਈਜ਼ ਵੀ ਤੁਹਾਡੀ ਵੀਡੀਓ ਮਿਲਣੀ ਚਾਹੀਦੀ ਆ, ਉਹ ਆਪਣੀ ਸੀਰੀਜ਼ ਸਟਾਰਟ ਹੋ ਚੁੱਕੀ। ਜਿਵੇਂ ਅਸੀਂ ਪਹਿਲਾਂ jamanbandi ਬਾਰੇ ਵੀਡੀਓ ਵੀ ਤੁਹਾਨੂੰ ਮਿਲ ਗਈ ਤੇ ਤਤੀਮੇ ਬਾਰੇ ਵੀ ਬਣਾਈ ਆ, ਵਿਰਾਸਤ ਕੀ ਹੁੰਦੀ ਆ ਉਹਦੇ ਬਾਰੇ, ਤੇ ਅੱਜ ਆਪਾਂ ਇੱਕ ਗੋਦਨਾਮੇ ਦਾ ਵੀ ਪੂਰਾ ਸਬਜੈਕਟ ਬਾਰੇ ਗੱਲਬਾਤ ਕਰਾਂਗੇ ਤੇ ਉਸ ਤੋਂ ਬਾਅਦ ਆਪਣੇ ਸਵਾਲ ਜਵਾਬ ਵੀ ਹੋਣਗੇ। ਤੇ ਵੀਡੀਓ ਤੇ ਕਮੈਂਟ ਕਰਿਆ ਕਰੋ, ਕੋਈ ਹੋਰ ਕੋਈ ਤੁਹਾਡਾ ਸਵਾਲ ਹੁੰਦਾ ਸ਼ਾਰਟ 'ਚ ਕਰਿਆ ਕਰੋ, ਕੋਈ ਹੋਰ ਨਵੇਂ ਕਿਸੇ ਵਿਸ਼ੇ ਬਾਰੇ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ ਉਹ ਵੀ ਜ਼ਰੂਰ ਦੱਸਿਓ। ਸੋ ਸਾਰੇ ਦੋਸਤਾਂ ਦਾ ਤੇ ਸਰ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ
ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਗੋਦਨਾਮਾ ਜਾਣੀ ਕਿ ਇਹ ਹੁੰਦਾ, ਕਈ ਵਾਰੀ ਕੀ ਹੁੰਦਾ ਨਾ, ਕਿਸੇ ਲਵੇ ਔਲਾਦ ਨਹੀਂ ਹੁੰਦੀ ਤੇ ਉਹ ਕਿਸੇ ਨਾ ਕਿਸੇ ਬੰਦੇ ਤੋਂ ਬੱਚਾ ਗੋਦ ਲੈਣਾ ਚਾਹੁੰਦਾ ਹੈ।
ਜੀ। ਠੀਕ ਹੈ ਜੀ।
ਉਹ ਗੋਦ ਲੈਣ ਵਾਲੇ ਜਿਹੜੇ ਦੋਏ, ਲੈਣ ਵਾਲਾ ਤੇ ਦੇਣ ਵਾਲਾ, ਦਿਮਾਗੀ ਤੌਰ ਤੇ ਠੀਕ ਹੋਣੇ ਜ਼ਰੂਰੀ ਨੇ।
ਹਾਂਜੀ। ਅੱਛਾ, ਨੰਬਰ ਇੱਕ ਤੇ ਜੀ।
ਹਾਂ, ਨੰਬਰ ਇੱਕ ਤੇ ਦਿਮਾਗੀ ਤੌਰ ਤੇ ਵੀ ਦੋਏ ਠੀਕ ਹੋਣੇ ਚਾਹੀਦੇ ਨੇ, ਤੇ ਲੈਣ ਵਾਲਾ ਤੇ ਦੇਣ ਵਾਲੇ ਉਹਨਾਂ ਦੇ ਦੋਵਾਂ ਦੇ ਪਤੀ ਤੇ ਪਤਨੀ ਦੋਵਾਂ ਦੀ ਸਹਿਮਤੀ ਹੋਣੀ ਚਾਹੀਦੀ ਹੈ, ਲੈਣ ਵਾਸਤੇ ਵੀ ਤੇ ਦੇਣ ਵਾਸਤੇ ਵੀ।
ਠੀਕ ਹੈ ਜੀ। ਠੀਕ ਹੈ ਜੀ। ਦੇਣ ਵਾਸਤੇ ਜੀ।
ਸਪੋਜ਼ ਕਰੋ ਇਹ ਹੈ ਉਹ ਤੇ ਉਹਦੇ ਘਰ ਵਾਲੀ, ਉਹ ਬੱਚਾ ਦੇਣਾ ਚਾਹੁੰਦੇ ਨੇ, ਉਹਨਾਂ ਲਵੇ ਦੋ ਬੱਚੇ ਨੇ, ਇੱਕ ਬੱਚਾ ਉਹ ਗੋਦ ਦੇਣਾ ਚਾਹੁੰਦੇ ਨੇ।
ਹਾਂਜੀ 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 ਹਾਂ। ਠੀਕ ਹੈ ਜੀ।
ਉਹਨਾਂ ਲਵੇ ਇਕੱਲੀ ਕੁੜੀ ਹੈ, ਮੁੰਡਾ ਗੋਦ ਲੈਣਾ ਚਾਹੁੰਦੇ ਨੇ ਉਹ, ਤਾਂ ਉਹ ਗੋਦ ਲੈ ਸਕਦੇ ਨੇ। ਦਿਮਾਗੀ ਤੌਰ ਤੇ ਠੀਕ ਹੋਣੇ ਚਾਹੀਦੇ ਨੇ, ਬਾਲਗ ਹੋਣੇ ਚਾਹੀਦੇ ਨੇ, ਨਾਬਾਲਗ ਨਹੀਂ ਹੋਣੇ ਚਾਹੀਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਨਾਬਾਲਗ ਜਿਹੜਾ ਬੱਚਾ ਨਾ ਲੈ ਸਕਦਾ ਨਾ ਦੇ ਸਕਦਾ, ਜਿਹੜਾ ਕੋਈ ਨਾਬਾਲਗ ਹੋਵੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਅੱਛਾ, ਜਿਹੜਾ ਬੱਚਾ ਲੈਣਾ ਹੈ, ਸਪੋਜ਼ ਕਰੋ ਕਿਸੇ ਨੇ ਬੱਚਾ ਲੈਣਾ, ਉਹ ਜਨ ਪੰਦਰਾਂ ਸਾਲ ਤੋਂ ਘੱਟ ਉਮਰ ਦਾ ਇਹ ਬੱਚੇ ਨੂੰ ਗੋਦ ਲੈ ਸਕਦਾ, ਉਸ ਤੋਂ ਵੱਧ ਉਮਰ ਦੇ ਬੱਚੇ ਨੂੰ ਗੋਦ ਵੀ ਨਹੀਂ ਲੈ ਸਕਦਾ ਬੰਦਾ, ਉਹ ਉਮਰ ਦੀ ਵੀ ਕੈਟਾਗਰੀ ਹੈ।
ਹਾਂਜੀ ਹਾਂ। ਠੀਕ ਹੈ ਜੀ। ਅੱਛਾ, ਇਹ ਉਮਰ ਦਾ ਵੀ ਕੈਟੇਗਰੀ ਹੋਣਾ। ਠੀਕ ਹੈ ਜੀ।
ਅੱਛਾ, ਜੇ ਹੁਣ ਬੰਦੇ ਨੇ ਕੋਈ ਕੁੜੀ ਗੋਦ ਲੈਣੀ ਹੈ, ਜਿਹੜੀ ਕੁੜੀ ਹੈ ਉਹਦੀ ਉਮਰ ਨਾਲੋਂ ਇੱਕੀ ਸਾਲ ਵੱਡਾ ਹੋਣਾ ਚਾਹੀਦਾ ਬੰਦਾ ਜਿਹੜੇ ਨੇ ਗੋਦ ਲੈਣੀ ਹੈ,
ਹਾਂਜੀ। ਅੱਛਾ, ਬੱਚੇ ਮਤਲਬ ਲੈਣ ਵਾਲੇ ਦੀ ਇੱਕੀ ਸਾਲ ਵੱਡੀ ਉਮਰ ਹੋਵੇ।
ਵੱਡੀ ਉਮਰ ਹੋਣੀ ਚਾਹੀਦੀ ਹੈ। ਜੇ ਜਨਾਨੀ ਨੇ ਮੁੰਡਾ ਗੋਦ ਲੈਣਾ ਹੈ, ਉਹਦੀ ਵੀ ਜਨਾਨੀ ਦੀ ਉਮਰ ਬੱਚੇ ਦੇ ਉਮਰ ਤੋਂ ਇੱਕੀ ਸਾਲ ਵੱਡੀ ਹੋਣੀ ਚਾਹੀਦੀ ਹੈ।
ਹਾਂਜੀ। ਇਹ ਵੀ ਕੰਡੀਸ਼ਨ ਹੈ ਸਰ?
ਇਹ ਵੀ ਕੰਡੀਸ਼ਨ ਆ ਨੇ।
ਅੱਛਾ ਜੀ।
ਹਾਂ, ਨਾਬਾਲਗ ਬੱਚੇ ਨੂੰ ਆਪਾਂ ਗੋਦ ਲੈ ਸਕਦੇ ਹਾਂ ਜਦੋਂ ਪੰਦਰਾਂ ਸਾਲ ਤੋਂ ਘੱਟ ਹੈ।
ਠੀਕ ਆ।
ਜੇ ਪੰਦਰਾਂ ਸਾਲ ਤੋਂ ਟੱਪ ਗਿਆ ਤਾਂ ਉਹਨੂੰ ਬੱਚੇ ਨੂੰ ਗੋਦ ਨਹੀਂ ਲੈ ਸਕਦੇ ਆਪਾਂ।
ਠੀਕ ਹੈ ਜੀ।
ਇਹ ਸ਼ਰਤਾਂ ਨੇ ਇਹਦੇ ਵਿੱਚ।
ਇਹ ਸ਼ਰਤਾਂ ਹੁੰਦੀਆਂ ਨੇ ਜੀ।
ਹਾਂ, ਪਤਨੀ ਡੈਥ ਹੋ ਗਈ ਤਾਂ ਉਹ ਇਕੱਲਾ ਵੀ ਦੇ ਸਕਦਾ ਹੈ।
ਠੀਕ। ਅੱਛਾ, ਇਕੱਲਾ ਵੀ?
ਜੇ ਪਤਨੀ ਹੈਗੀ ਹੈ ਤਾਂ ਪਤਨੀ ਦੀ ਸਹਿਮਤੀ ਜ਼ਰੂਰੀ ਹੈ।
ਅੱਛਾ, ਫਿਰ ਪਤਾ ਨਹੀਂ। ਠੀਕ ਆ ਸਰ।
ਹਾਂ, ਜੇ ਬੰਦਾ ਇਕੱਲਾ ਹੈ, ਉਹਦੇ ਲਈ ਦੋ ਬੱਚੇ ਨੇ, ਇੱਕ ਬੱਚਾ ਗੋਦ ਦੇਣਾ ਚਾਹੁੰਦਾ, ਦੋ ਮੁੰਡੇ ਨੇ, ਇੱਕ ਮੁੰਡਾ ਗੋਦ ਦੇਣਾ ਚਾਹੁੰਦਾ, ਦੇ ਸਕਦਾ ਉਹ ਜੀ।
ਹਾਂ ਹਾਂ, ਇਕੱਲਾ ਬੰਦਾ ਜੀ। ਹਾਂਜੀ,
ਲੈਣ ਵਾਲਾ ਦੇ ਵੀ ਪਤਨੀ ਪਤਨੀ ਉਹ ਦੋ ਸਹਿਮਤੀ ਚਾਹੀਦੀ, ਉਹਨਾਂ ਲਈ ਵੀ ਆਪਦਾ ਬੱਚਾ ਨਹੀਂ ਚਾਹੀਦਾ।
ਠੀਕ ਹੈ ਜੀ।
ਜਿਹੜੇ ਨੇ ਲੈਣਾ ਹੈ ਨਾ ਗੋਦ, ਉਹਦੇ ਲਈ ਵੀ ਆਪਦਾ ਬੱਚਾ ਨਹੀਂ ਹੋਣਾ ਚਾਹੀਦਾ, ਤਾਂ ਗੋਦ ਲੈ ਸਕਦਾ। ਜੇ ਉਹਦੇ ਲਈ ਵੀ ਆਪਦਾ ਮੁੰਡਾ ਹੈਗਾ ਤਾਂ ਮੁੰਡਾ ਗੋਦ ਨਹੀਂ ਲੈ ਸਕਦਾ ਉਹ।
ਅੱਛਾ, ਇਹ ਵੀ ਕੰਡੀਸ਼ਨ ਹੈ ਜੀ।
ਹਾਂਜੀ, ਇਹ ਵੀ ਕੰਡੀਸ਼ਨ ਹੈ ਜੀ।
ਠੀਕ ਆ,
ਗੋਦ ਲੈਣ ਵਾਸਤੇ ਉਹਦੇ ਲਈ ਵੀ ਆਪਦਾ ਬੱਚਾ ਨਾ ਹੋਵੇ ਤਾਂ ਗੋਦ ਲੈ ਸਕਦਾ।
ਠੀਕ ਆ, ਠੀਕ। ਕਦੇ ਸਰ ਕੋਈ ਇਹ ਹੋਇਆ, ਮੰਨ ਲਓ ਬੱਚ ਕਿਸੇ ਬੰਦੇ ਨੇ ਬੱਚੇ ਨੂੰ ਗੋਦ ਦੇਤਾ ਕਿਸੇ ਨੂੰ, ਜਿਹੜੇ ਬੰਦੇ ਨੇ ਗੋਦ ਦਿੱਤਾ ਦੋਨਾਂ ਨੇ, ਮੀਆਂ ਬੀਵੀ ਨੇ, ਤੇ ਉਹ ਮੰਨ ਲਓ ਪੰਜ ਦਸ ਸਾਲ ਬਾਅਦ ਉਹ 'ਤੇ ਕੇਸ ਕਰ ਦੇਣਾ ਵੀ?
ਹਾਂਜੀ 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 ਹਾਂਜੀ। ਨਾ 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 ਨਾ, ਉਹ ਜਦੋਂ ਜੇ ਤਾਂ ਤੁਸੀਂ ਗੋਦਨਾਮਾ ਅਦਾਲਤ ਰਾਹੀਂ ਕਰਾ ਲਿਆ, ਫੇਰ ਨਹੀਂ ਤੁਸੀਂ ਵਾਪਸ ਲੈ ਸਕਦੇ।
ਹਾਂਜੀ।
ਅੱਛਾ, ਉਹਦਾ ਆਪਦੇ ਬਾਪ ਦੀ ਜਾਇਦਾਦ 'ਚ, ਮਾਂ-ਬਾਪ ਦੀ ਜਾਇਦਾਦ 'ਚ ਹੱਕ ਵੀ ਨਹੀਂ ਰਹਿੰਦਾ ਹੈ ਬੰਦੇ ਦਾ, ਬੱਚੇ ਦਾ।
ਅੱਛਾ, ਜਦੋਂ ਆਪਾਂ ਮਾਂ, ਹਾਂਜੀ,
ਜਿਹੜਾ ਜਿਹੜਾ ਗੋਦ ਦੇਤੇ ਹੈ ਨਾ, ਜਿਹੜੇ ਮਾਂ-ਬਾਪ ਨੇ ਗੋਦ ਦੇਤੇ ਆ, ਉਹ ਬੱਚੇ ਦਾ ਉੱਥੇ ਹੱਕ ਵੀ ਨਹੀਂ ਹੈ। ਜਿਹਨੇ ਗੋਦ ਲੈ ਲਿਆ, ਉੱਥੇ ਜਾ ਕੇ ਉਹਦਾ ਹੱਕ ਪੈਦਾ ਹੋ ਜਾਣਾ ਜੀ।
ਅੱਛਾ, ਠੀਕ, ਉਹ ਘਾਟਾ ਵਾਧਾ ਉਹ ਜਿੱਦਾਂ ਦਾ ਵੀ ਹੈ।
ਹਾਂ, ਉਹ ਬਾਪ ਦੇ ਜਿਹੜੇ ਨੇ ਗੋਦ ਲਿਆ ਉਹਦੀ ਜਾਇਦਾਦ 'ਚੋਂ ਹਿੱਸਾ ਲੈ ਸਕਦਾ, ਜਿੱਥੇ ਉਹ ਪੈਦਾ ਹੋਇਆ ਸੀ ਉੱਥੋਂ ਹਿੱਸਾ ਨਹੀਂ ਲੈ ਸਕਦਾ ਉਹ, ਉੱਥੋਂ ਉਹਦਾ ਹਿੱਸਾ ਖਤਮ ਹੋ ਜਾਣਾ ਜਦੋਂ ਗੋਦਨਾਮਾ ਹੋ ਗਿਆ ਜੀ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਜ਼ੁਬਾਨੀ ਗੋਦਨਾਮਾ ਕਈ ਵਾਰੀ ਕਰ ਲੈਂਦੇ ਆਪਾਂ, ਉੱਥੇ ਨਹੀਂ ਇਹ ਲਾਗੂ ਹੁੰਦਾ ਹੈ।
ਹਾਂ, ਜਿਵੇਂ ਪਿੰਡਾਂ 'ਚ ਲਿਖ ਲਿਆ ਚਾਰ ਬੰਦਿਆਂ 'ਚ ਆਪਾਂ ਨੇ ਇਕੱਠੇ ਹੋ ਗਏ।
ਹਾਂ ਹਾਂ ਹਾਂ, ਉਹ ਉਹ ਨਹੀਂ ਲਾਗੂ ਹੁੰਦਾ। ਗੋਦਨਾਮਾ ਅਦਾਲਤੀ ਤੌਰ ਤੇ ਹੋਣਾ ਚਾਹੀਦਾ ਹੈ, ਫਿਰ ਲਾਗੂ ਹੁੰਦਾ ਹੈ।
ਠੀਕ ਆ। ਕੋਈ ਇਦਾਂ ਦੇ ਕੇਸ ਵੀ ਆਏ ਆਪਾਂ ਜ਼ਬਾਨੀ ਤੌਰ ਤੇ ਰਿਸ਼ਤੇਦਾਰ ਇਕੱਠੇ ਹੋ ਗਏ ਦੋਨਾਂ ਧਿਰਾਂ ਦੇ ਵੀ? ਹਾਂ,
ਉਹ ਕਰ ਲੈਂਦੇ ਨੇ, ਪਰ ਉਹ ਵੈਲਿਡ ਨਹੀਂ ਹੈ ਜੀ, ਅਦਾਲਤਾਂ 'ਚ ਵੈਲਿਡ ਨਹੀਂ ਹੈ ਜੀ
ਠੀਕ ਹੈ ਜੀ, ਠੀਕ ਆ ਸਰ, ਠੀਕ ਹੈ ਜੀ।
ਉਹ, ਅਦਾਲਤੀ ਵੈਲਿਡ ਨਹੀਂ ਹੈਗਾ ਬਿਲਕੁਲ ਵੀ। ਹਾਂਜੀ ਹਾਂ।
ਹੋਰ ਸਰ ਇਹਦੀ ਕੋਈ ਸਾਬਤਾ ਨਹੀਂ ਜਾ ਇਹਦੇ ਲਈ ਕੋਈ ਹੋਰ ਤਾਂ ਨਹੀਂ ਕੋਈ ਇਹਦੇ ਵਿੱਚ ਆਪਾਂ ਕਹਦੇ ਵੀ ਜਿਹੜੀ ਇਨ ਫਿਊਚਰ ਦੋਨੇ ਧਿਰਾਂ ਨੂੰ ਦਿੱਕਤ ਨਾ ਆਵੇ ਜਾਂ ਕੋਈ ਆਈ ਹੋਵੇ ਕੋਈ ਇਦਾਂ ਦਾ ਕੇਸ?
ਹੋਰ ਤਾਂ ਇਹ 'ਚ ਕੀ ਦਿੱਕਤ ਆਉਣੀ ਹੈ ਜੀ?
ਠੀਕ ਹੈ ਜੀ। ਮਤਲਬ ਮੇਨ ਤਾਂ ਇਹੀ ਹੈ ਵੀ ਕੱਚਾ ਨਾ ਕੀਤਾ ਜਾਵੇ।
ਵੀ ਇੱਕ ਤਾਂ ਉਹ ਹਾਂ ਬਾਲਗ ਹੋਣੇ ਚਾਹੀਦੇ ਨੇ ਜੀ, ਦਿਮਾਗੀ ਤੌਰ ਤੇ ਠੀਕ ਹੋਣੇ ਚਾਹੀਦੇ ਨੇ ਜੀ, ਠੀਕ ਹੈ ਨਾ ਜੀ।
ਠੀਕ ਆ, ਠੀਕ ਆ,
ਬੱਚੇ ਦੀ ਉਮਰ ਪੰਦਰਾਂ ਸਾਲ ਤੋਂ ਘੱਟ ਹੋਵੇ ਜਿਹਨੂੰ ਗੋਦ ਲੈਣਾ ਜੀ।
ਠੀਕ ਆ।
ਲੈਣ ਵਾਲੇ ਵੀ ਦਿਮਾਗੀ ਤੌਰ ਤੇ ਠੀਕ ਚਾਹੀਦੇ ਨੇ, ਦੇਣ ਵਾਲੇ ਵੀ ਠੀਕ ਚਾਹੀਦੇ ਨੇ ਜੀ।
ਅੱਛਾ, ਦੇਣ ਵਾਲੇ ਵੀ ਠੀਕ ਚਾਹੀਦੇ ਨੇ।
ਹਾਂ,
ਠੀਕ ਆ। ਸੋ ਇਹ ਤੀ ਦੋਸਤੋ ਗੋਦਨਾਮੇ ਤੇ ਵੀ ਬੱਚੇ ਨੂੰ ਆਪਾਂ ਕਿਵੇਂ ਲੈ ਸਕਦੇ ਹਾਂ, ਕਿੰਨੀ ਉਮਰ ਹੋਣੀ ਚਾਹੀਦੀ ਆ, ਤੇ ਜੋ ਬੰਦਾ ਗੋਦ ਦੇ ਰਿਹਾ ਤਾਂ ਇੱਕੋ ਮਾਨਯੋਗ ਅਦਾਲਤ ਦੇ ਵਿੱਚ ਉਹਨੂੰ ਰਜਿਸਟਰ ਕਰਵਾਉਣ ਦੀ ਜ਼ਰੂਰਤ ਹੈ ਜਾਂ ਨਹੀਂ, ਜੇ ਕਰਵਾ ਰਿਹਾ ਤਾਂ ਉਹਦੇ ਕੀ ਬੈਨੀਫਿਟ ਹੈ, ਜੇ ਨਹੀਂ ਕਰਵਾ ਰਿਹਾ ਤਾਂ ਉਹਦਾ ਕੀ ਇਨ ਫਿਊਚਰ ਨੁਕਸਾਨ ਹੋ ਸਕਦਾ। ਸੋ ਸਰ ਵੱਲੋਂ ਜਿੰਨਾ ਕਿ ਵੀ ਆਪਣੇ ਆਇਆ ਧਿਆਨ ਦੇ ਵਿੱਚ ਇਹਨਾਂ ਦਾ ਐਕਸਪੀਰੀਅੰਸ ਅਕੋਰਡਿੰਗ ਤਾਂ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਜੇਕਰ ਇਸ ਤੋਂ ਬਿਨਾਂ ਵੀ ਕੋਈ ਤੁਹਾਡਾ ਸਵਾਲ ਆ ਤਾਂ ਨੋ ਡਾਊਟ ਤੁਸੀਂ ਸਵਾਲ ਕਰਿਆ ਕਰੋ, ਤਾਂ ਕਰਿਆ ਕਰੋ ਸ਼ਾਰਟ ਦੇ ਵਿੱਚ। ਸੋ ਧੰਨਵਾਦ ਬਹੁਤ ਬਹੁਤ ਸਰ ਦਾ ਵੀ ਤੇ ਤੁਹਾਡਾ ਵੀ।
ਬਹੁਤ ਬਹੁਤ ਧੰਨਵਾਦ ਸਰੋਤਿਆਂ ਦਾ ਸਾਰਿਆਂ ਦਾ ਜੀ।
ਤੇ ਚੈਨਲ ਨੂੰ, ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ, ਕਿਉਂਕਿ ਹਰ ਰੋਜ਼ ਇੱਕ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਆ ਰਹੇ ਹਾਂ। ਵੱਧ ਤੋਂ ਵੱਧ ਇਹ ਜਾਣਕਾਰੀ ਖਾਸ ਤੌਰ ਤੇ ਪਿੰਡਾਂ ਦੇ ਵਿੱਚ ਜ਼ਰੂਰ ਸ਼ੇਅਰ ਕਰੋ, ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਬਹੁਤ ਭਲੇ ਮਾਨਸ ਲੋਕ ਬੈਠੇ ਨੇ ਜਿਨ੍ਹਾਂ ਨੂੰ ਕੁਝ ਨਹੀਂ ਪਤਾ, ਪਰ ਤੁਹਾਡੀਆਂ ਦੁਆਵਾਂ ਇੰਨੀਆਂ ਆ ਰਹੀਆਂ ਨੇ ਤੇ ਇੰਨੀਆਂ ਤੁਸੀਂ ਸਾਡੇ ਲਈ ਅਰਦਾਸਾਂ ਕਰ ਰਹੇ ਹੋ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਸਰ ਦੀ ਤੁਸੀਂ ਉਮਰ ਦੀ ਦੁਆ ਕਰ ਰਹੇ ਹੋ ਚੈਨਲਾਂ ਦੇ ਵਿੱਚ। ਇਹ ਇੰਨੇ ਕਮੈਂਟ ਸਾਨੂੰ ਪਿਆਰ ਭਰੀ ਇੰਨੀ ਹੱਲਾਸ਼ੇਰੀ ਦੇਣ ਦੇ ਲਈ ਸਰ ਵੱਲੋਂ ਤੇ ਸਪੈਸ਼ਲੀ ਮੇਰੇ ਵੱਲੋਂ ਤਾਂ ਮੈਂ ਤੁਹਾਡਾ ਹੱਥ ਜੋੜ ਕੇ thanks ਕਰਦਾ ਤੇ ਤੁਸੀਂ ਸਾਡੀਆਂ ਤੰਦਰੁਸਤੀਆਂ ਦੁਆਵਾਂ ਮੰਗ ਰਹੇ ਹੋ।
ਬਹੁਤ ਬਹੁਤ ਧੰਨਵਾਦ ਜੀ, ਬਹੁਤ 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 ਧੰਨਵਾਦ ਸਾਰੀ ਸਰੋਤਿਆਂ ਦਾ ਜੀ।
ਧੰਨਵਾਦ ਜੀ ਬਹੁਤ ਬਹੁਤ।